ਕੋਈ ਵੀ ਲੜਾਈ ਜਿੱਤੀ ਨਹੀਂ ਜਾਂਦੀ, ਇਕੱਲਾ ਇਕੱਲਾ ਬੰਦਾ ਕੋਈ ਨਹੀਂ ਕਰ ਸਕਦਾ। ਸੋ ਇੱਕ ਪਰਿਵਾਰ ਹੁੰਦਾ ਤੇ ਪਰਿਵਾਰ ਦੇ ਨਾਲ ਰਲ ਕੇ ਸਾਰੀ ਜਿਹੜੀ ਆ ਉਹ ਲੜਾਈ ਜਿੱਤੀ ਜਾਣੀ ਹੈ। ਇੰਨੀਆਂ ਬੇਨਤੀਆਂ ਦੇ ਨਾਲ ਆਪ ਸਭ ਦਾ ਧੰਨਵਾਦ, ਜਿਹਨਾਂ ਮੇਰੀ ਗੱਲ ਸੁਣਿਆ।
ਦਿਨਾਂ ਵਿੱਚ ਚੁਣੌਤੀਆਂ ਤਾਂ ਆਪਣੇ ਸਿਰ ਤੇ ਖੜੀਆਂ ਨੇ। ਸਭ ਤੋਂ ਵੱਡੀ ਗੱਲ ਕੀ ਆ, ਹੁਣ ਝੋਨਾ ਵੱਢਿਆ ਜਾਣਾ, ਪਰਾਲੀ ਨੂੰ ਅੱਗ ਲਾਉਣ ਦਾ ਮਸਲਾ ਸਭ ਤੋਂ ਵੱਡਾ। ਕਈ ਪਿੰਡਾਂ ਵਿੱਚ ਹੁਣ ਤੁਸੀਂ ਆਪਾਂ ਅਖਬਾਰ ਸਾਰੇ ਪੜ੍ਹਦੇ ਹਾਂ, ਜਿੱਥੇ ਝੋਨੇ ਵੱਢੇ ਗਏ ਉਹਨਾਂ ਨੇ ਅੱਗ ਲਾਤੀ, ਉਹਨਾਂ ਦੀਆਂ ਸਰਕਾਰ ਨੇ ਰੈੱਡ ਐਂਟਰੀਆਂ ਕਰਤੀਆਂ ਵੀ ਪਹਿਲਾਂ ਪਹਿਲਾਂ ਡਰਾ ਲਓ ਲੋਕਾਂ ਨੂੰ, ਤੇ ਪਰ ਸਰਕਾਰਾਂ ਇਹਦਾ ਕੋਈ ਹੱਲ ਨਹੀਂ ਕਰਦੀਆਂ। ਸਰਕਾਰਾਂ ਜੇ ਹੱਲ ਕਰਨ, ਬਾਹਰਲੇ ਦੇਸ਼ਾਂ 'ਚ ਆਪਾਂ ਵੇਹਨੇ ਹਾਂ, ਹੋਰ ਯੂਰਪ ਦੇਖ ਲਓ ਕਿਤੇ ਵੱਡੇ, ਸਾਰਾ ਮਸ਼ੀਨਰੀ ਦਾ ਹੱਲ ਗੌਰਮੈਂਟ ਸਬਸਿਡੀ ਦੇ ਕਰਕੇ ਦਿੰਦੇ ਆ, ਪਰ ਨਾ ਸੈਂਟਰ ਸਰਕਾਰ ਦਾ ਨਾ ਪੰਜਾਬ ਸਰਕਾਰ ਦਾ ਕਿਸਾਨੀ ਵਾਲੇ ਮਸਲੇ 'ਤੇ ਤਾਂ ਬਿਲਕੁਲ ਹੀ ਧਿਆਨ ਹੀ ਹੈ ਨਹੀਂ ਗਾ। ਧਿਆਨ ਨਾ ਹੋਣ ਦੇ ਕਾਰਨ ਵੇਖੋ ਕਿ ਆਪਾਂ ਅੱਗੇ ਛੋਟੇ ਛੋਟੇ ਲੀਟਰ ਦਵਾਈਆਂ ਦੇ ਜਾਂ ਕੋਈ ਹੋਰ ਚੀਜ਼ਾਂ ਤਾਂ ਆਪਾਂ ਨਕਲੀ ਵੇਖਦੇ ਰਹੇ ਹਾਂ, ਹੁਣ ਆਪਣੇ ਵਧਣੀ ਕਲਾ। ਹਾਂ।
ਅਤੇ ਬਹੁਤ ਹੀ ਸਤਿਕਾਰਯੋਗ ਜ਼ਿਲ੍ਹਾ ਪ੍ਰਧਾਨ ਸੁਖਮੰਦਰ ਸਿੰਘ, ਬਲਾਕ ਪ੍ਰਧਾਨ ਸੁਰਜੀਤ ਸਿੰਘ ਅਤੇ ਪਿੰਡਾਂ ਤੋਂ ਆਏ ਮੇਰੇ ਕਿਸਾਨ ਵੀਰ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਮੈਂ ਜੀ ਪ੍ਰਧਾਨ ਜੀ ਸਭ ਤੋਂ ਪਹਿਲਾਂ ਤਾਂ ਤੁਹਾਡੇ ਕੋਲੋਂ ਮਾਫੀ ਮੰਗਦਾ, ਕਿਉਂ ਮੈਥੋਂ ਐਤਕੀ ਖਨੌਰੀ ਬਾਰਡਰ ਤੇ ਨਹੀਂ ਜਾਇਆ ਗਿਆ ਤੁਹਾਡੇ ਸੱਦੇ ਤੇ। ਤੋਂ ਸਾਡੇ ਮੇਰੇ ਨਿੱਜੀ ਰਿਸ਼ਤੇਦਾਰ 'ਚ ਦੋ ਮੌਤਾਂ ਹੋ ਗਈਆਂ, ਨੌਜਵਾਨ ਮੈਂ ਉਹਦੇ 'ਚ ਰੁੱਝ ਗਿਆ। ਮੈਂ ਬਲਾਕ ਦੇ ਆ ਦੂਜੇ ਆਪਣੇ ਕੋਮਲ ਦੇ ਨੰਬਰ ਤੇ ਮੈਂ ਗਰੁੱਪ 'ਚ ਵੀ ਪਾਇਆ ਸੀਗਾ ਵੀ ਮੈਨੂੰ ਮੇਥੋਂ ਜਾਇਆ ਨਹੀਂ ਜਾਣਾ ਗਾ ਤੇ ਮੈਨੂੰ ਆਹ ਮੁਸੀਬਤ ਬਣੀ। ਮੈਂ ਤੁਹਾਡੇ ਕੋਲੋਂ ਮਾਫੀ ਮੰਗਦਾ। ਆਪਣਾ ਜਿਹੜਾ ਮੁੱਦਾ ਉਹ ਸਾਰਾ ਆਪਾਂ ਨੂੰ ਸਾਰਿਆਂ ਨੂੰ ਪਤਾ ਮੁੱਦਾ ਕੀ ਹੈ, ਉਹਦਾ ਦੱਸਣ ਦੀ ਲੋੜ ਨਹੀਂ ਆਪਾਂ ਨੂੰ। ਮੁੱਦਾ ਤਾਂ ਆਪਣਾ ਇੱਕੋ ਹੀ ਆ, ਮੰਗਾਂ ਆਪਣੀ ਐਮ ਐਸ ਪੀ ਦੀ ਆ, ਪਾਣੀਆਂ ਦਾ ਮੁੱਦਾ, ਪਰਾਲੀ ਦਾ ਮੁੱਦਾ, ਬਿਜਲੀ ਦਾ ਮੁੱਦਾ, ਇਹਨਾਂ ਤੇ ਆਪਾਂ ਲੜਦੇ ਆ ਰਹੇ ਹਾਂ ਤੇ ਲੜਦੇ ਆਪਾਂ ਰਹਿਣਾ। ਜਿਹੜੀਆਂ ਸਰਕਾਰ ਦੀਆਂ ਨੀਤੀਆਂ, ਪੁਰਾਣਾ ਇਤਿਹਾਸ ਪੜ੍ਹੀਏ, ਸਦੀਆਂ ਪੁਰਾਣਾ ਸਦੀਆਂ ਪੁਰਾਣਾ ਇਤਿਹਾਸ ਪੜ੍ਹੀਏ ਨਾ, ਉਹਦੇ 'ਚ ਜਿਹੜੀਆਂ ਅੱਜ ਨੀਤੀਆਂ ਉਦੋਂ ਨੀਤੀਆਂ ਉਦੋਂ ਸੀ, ਉਦੋਂ ਪੈਲੀਆਂ ਸਿਰ ਜਿਵੇਂ ਅੱਜ ਵਾਲੀਆਂ ਨੀਤੀਆਂ 'ਚ ਪੈਲੀਆਂ ਆਪਾਂ ਨੂੰ ਖੋਹੀਆਂ ਜਾ ਰਹੀਆਂ ਨਾ, ਉਦੋਂ ਇਸ ਤਰ੍ਹਾਂ ਖੋਹੀਆਂ ਗਈਆਂ ਸੀ ਆਪਣੇ ਕੋਲੋਂ ਪੈਲੀਆਂ, ਆਪਾਂ ਨੂੰ ਘਰੋਂ ਬੇਘਰ ਕਰਤਾ ਸੀ ਸਰਕਾਰਾਂ ਨੇ, ਉਸ ਸਮੇਂ ਦੀਆਂ ਸਰਕਾਰਾਂ ਰਾਜੇ ਹੁੰਦੇ ਸੀ।
ਮੰਨੂ ਸਿਮਰਤੀਆਂ ਇਤਿਹਾਸ ਆ, ਮੈਂ ਬਾਹਲਾ ਨਹੀਂ ਪੜ੍ਹਿਆ, ਥੋੜ੍ਹੇ ਜਿਹਾ ਥੋੜ੍ਹਾ ਜਿਹਾ ਪੜ੍ਹਿਆ। ਉਹਦੇ 'ਚ ਇੰਨਾ ਪੜ੍ਹਿਆ ਮੈਂ, ਉਹਦੇ 'ਚ ਇਹ ਸੀਗਾ ਵੀ ਅੱਜ ਵਾਲੀਆਂ ਨੀਤੀਆਂ ਉਦੋਂ ਸਰਕਾਰ ਦੀਆਂ ਸੀਗੀਆਂ ਤੇ ਲੋਕਾਂ ਨੂੰ ਕਰਜ਼ੇ ਦੇ ਵਿੱਚ ਦਬਾ ਦਬਾ ਕੇ ਦਬਾ ਦਬਾ ਕੇ ਤੇ ਜ਼ਮੀਨਾਂ ਸਾਰੀਆਂ ਕਬਜ਼ੇ ਆਪਦੇ ਕਬਜ਼ੇ 'ਚ ਕਰ ਲਈਆਂ ਸੀਗੀਆਂ ਤੇ ਆਪਾਂ ਨੂੰ ਸਾਰਿਆਂ ਨੂੰ ਬੇ ਘਰੋਂ ਬੇਘਰ ਕਰਤਾ ਸੀ। ਤੇ ਆਪਾਂ ਨੂੰ ਜ਼ਮੀਨਾਂ ਮਿਲੀਆਂ ਬੰਦਾ ਸਿੰਘ ਬਹਾਦਰ ਨੇ ਦਵਾਈਆਂ ਸਦੀਆਂ ਤੋਂ ਬਾਅਦ, ਪਤਾ ਨਹੀਂ ਕਿੰਨਾ ਸਮਾਂ ਲੰਘ ਗਿਆ ਸੀ। ਤੇ ਉਹ ਨੀਤੀਆਂ ਤੇ ਇਹ ਸਰਕਾਰ ਆ ਜਿਹੜੀਆਂ ਹੁਣ ਆਪਣੀਆਂ ਮੌਕੇ ਦੀਆਂ ਸਰਕਾਰਾਂ, ਜੇ ਪੰਜਾਬ ਸਰਕਾਰ ਲੈ ਲਓ ਤੇ ਸੈਂਟਰ ਸਰਕਾਰ ਲਓ, ਕੋਈ ਵੀ ਸਰਕਾਰ ਆ।
ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਸਾਥੀ ਪੰਜ ਦਿਨ ਆਪਣੀ ਵਾਰੀ ਸੀਗੀ, ਚਲੋ ਅੱਜ ਚੌਥਾ ਦਿਨ, ਅੱਜ ਵੀ ਉੱਥੇ ਆਪਣੀ ਟੀਮ ਹੈਗੀ ਹੈ, ਉੱਥੇ ਪਹੁੰਚੇ, ਉਹਨਾਂ ਦਾ ਧੰਨਵਾਦ। ਤੇ ਜਿਹੜੇ ਕੱਲ੍ਹ ਡਿਊਟੀ ਲੱਗੀ ਸੀ ਉਹ ਵੀ ਰੇਲ ਰੋਕੋ 'ਚ ਪਹੁੰਚੇ, ਉਹਨਾਂ ਵੀ ਸਾਰਿਆਂ ਦਾ ਬਹੁਤ ਧੰਨਵਾਦ। ਕਿਉਂਕਿ ਜਿਹੜੀ ਕਾਲ ਕੋਈ ਮਿਲਦੀ ਹੈ ਸੱਦੇ ਤੇ, ਉੱਥੇ ਆਪਣਾ ਪਹਿਰਾ ਦੇਣਾ ਫਰਜ਼ ਬਣਦਾ। ਤੇ ਕੁਛ ਕੁ ਵਿੱਚ ਊਣਤਾਈਆਂ ਵੀ ਹੈ, ਜਿਵੇਂ ਹੁਣ ਆਪਣੇ ਪਿੰਡ ਬਹੁਤ ਹੈ ਤੇ ਬਲਾਕ ਪ੍ਰਧਾਨ ਜੀ ਫੋਨ ਕਰਦੇ ਆ, ਹੋ ਸਕਦਾ ਕੋਈ ਜ਼ਰੂਰੀ ਕੰਮ ਹੋਵੇ। ਹੁਣ ਜਿਵੇਂ ਪੰਚਾਇਤ ਚੋਣਾਂ ਹੈ, ਸਰਕਾਰਾਂ ਨੇ ਸਾਨੂੰ ਘਰੇ ਨਹੀਂ ਬਹਿਣ ਦੇਣਾ, ਲੜਾਉਣਾ ਆਪਸ ਵਿੱਚ। ਜਿਹੜੀ ਅਸਲੀ ਲੜਾਈ ਹੈ ਉਸ ਤੋਂ ਭੜਕਾਉਣ ਵਾਸਤੇ ਤੁਹਾਡੇ ਸ਼ਾਇਦ ਦਿਮਾਗ 'ਚ ਵੀ ਵੇਖੋ, ਤੁਸੀਂ ਕੁਛ ਸਿਆਣੇ ਹੋ ਸਕਦੇ ਹੋ, ਪੰਜਾਹ ਪਰਸੈਂਟ ਜਿਹੜਾ ਇਹਨਾਂ ਨੇ ਇਸਤਰੀਆਂ ਦਾ ਰਾਖਵੀਕਰਨ ਕੀਤਾ ਹੈ, ਜ਼ਿਆਦਾ ਸੀਟਾਂ ਦਿੱਤੀਆਂ ਕੀਤਾ ਹੈ, ਉਹ ਸਿਰਫ ਚਾਹੇ ਸੈਂਟਰ 'ਚ ਸਰਕਾਰ ਬੀਜੇਪੀ ਦੀ ਹੋਵੇ, ਚਾਹੇ ਪੰਜਾਬ 'ਚ ਨਵੇਂ ਬਣਿਆਂ ਦੀ ਹੈ, ਚਾਹੇ ਪਹਿਲੇ ਹੋਣ, ਸਾਰੇ ਇਸ ਪੁਆਇੰਟ 'ਤੇ ਇਕੱਠੇ ਹੈ ਕਿ ਲੋਕ ਜਥੇਬੰਦੀਆਂ ਨਾਲ ਜੁੜੀ ਜਾਂਦੇ ਆ, ਆਪਦੀ ਲੜਾਈਆਂ ਲੜਨ ਵਾਸਤੇ ਇਕੱਤਰ ਹੋਈ ਜਾਂਦੇ ਆ। ਇਸ ਵਾਸਤੇ ਇਹਨਾਂ ਨੂੰ ਪਾੜਨ ਵਾਸਤੇ, ਇਹਨਾਂ ਨਾਲ ਲੋਕ ਨਾ ਜਾਣ ਜੁੜਨ, ਸਾਨੂੰ ਪਿੰਡ ਪਿੰਡ 'ਚ, ਘਰ ਘਰ 'ਚ, ਭਰਾ ਭਰਾ ਨਾਲ ਲੜਾਈ ਜਾ ਰਹੇ ਆ। ਤੁਸੀਂ ਦੇਖੋ, ਆਪਾਂ ਮੀਟਿੰਗ ਕਰਦੇ ਹੁੰਦੇ ਹਾਂ, ਆਪਣਾ ਸਾਰਾ ਏਰੀਆ ਭਰਿਆ ਪਿਆ ਹੁੰਦਾ।